Akali Dal ਪਰਫਾਰਮ ਠੀਕ ਕਰੇਗਾ ਤਾਂ ਇਹ ਸਾਡੇ ਵਾਸਤੇ ਬਿਹਤਰੀਨ ਹੈ। ਜੇ Akali Dal ਮੁਕਤਸਰ 'ਚ ਪਰਫਾਰਮ ਨਹੀਂ ਕਰੇਗਾ, ਜਿੱਥੇ ਉਹਨਾਂ ਦਾ ਗ੍ਰਹਿ ਖੇਤਰ ਹੈ ਔਰ 50 ਸਾਲਾਂ ਦਾ ਗੜ੍ਹ ਰਿਹਾ ਹੈ, ਲੰਬੀ, ਮੁਕਤਸਰ, ਮਲੋਟ, ਗਿੱਦੜਬਾਹਾ, ਤੇ ਫਿਰ ਹੋਰ ਕਿੱਥੇ ਪਰਫਾਰਮ ਕਰੇਗਾ? ਜਿਸ ਪ੍ਰਕਾਰ ਸਰਪੰਚੀ ਦੇ ਚੁਣਾਵ ਦੇ ਵਿੱਚ ਹੋਇਆ, ਤੁਸੀਂ ਸਭ ਨੇ ਆਪ ਦੇਖਿਆ, 23 ਸਰਪੰਚ ਉਡਾ ਹੀ ਦਿੱਤੇ ਗਏ, ਕਹਿੰਦੇ ਕਿ ਕਾਗਜ਼ ਵਾਪਸ ਲੈ ਲਏ ਗਏ ਆ। ਸੋ ਸੋਹਣੇ ਰੁਝਾਵ ਹੈ ਔਰ ਮੈਨੂੰ ਲੱਗਦਾ ਕਿ ਕਾਫੀ ਜਿਹੜੀਆਂ ਗੱਲਾਂ, ਜੇ ਮੈਂ ਟੋਟਲ ਕੈਲਕੂਲੇਸ਼ਨ ਦੇਖਾਂ ਗਿੱਦੜਬਾਹੇ ਦੀ, ਜਿਹੜੀ ਅਸੀਂ ਵਿਧਾਨ ਸਭਾ ਬਾਈ ਇਲੈਕਸ਼ਨ 22,000 ਤੇ ਹਾਰੇ ਸੀ, ਤੇ ਜੇ ਮੈਂ ਉਹ ਸਾਰਾ ਨਜ਼ਰ ਆਵਾਂ ਤਾਂ ਹੁਣ ਜਿਹੜੇ ਰੁਝਾਨ ਹੈ, ਜੇ ਤਿੰਨਾਂ ਦੀ ਕੈਲਕੂਲੇਸ਼ਨ ਲਾਵਾਂਗੇ ਤਾਂ ਵੋਟ ਜਿਹੜੀ ਆ ਉਹ Congress ਪਾਰਟੀ ਦੀ ਵੱਧ ਦਿਖ ਰਹੀ ਹੈ। ਹਾਂ, ਕਿਤੇ ਅਸੀਂ ਦੂਜੇ ਤੇ ਹੋਵਾਂਗੇ, ਕਿਸੇ ਤੇ ਇੱਕ ਅੱਧੇ ਪਿੰਡ 'ਚ ਹੋਰ ਲਾਸਟ ਤੇ ਹੋਵਾਂਗੇ, ਲੇਕਿਨ ਫਸਵੇਂ ਮੁਕਾਬਲੇ ਹੈ। ਜਿਵੇਂ ਸੱਤਾਧਰ ਪਾਰਟੀ ਤਿੰਨ ਚਾਰ ਥਾਵਾਂ ਦਾ ਮੈਨੂੰ ਹੁਣੇ ਪਤਾ ਲੱਗਿਆ, ਜਿਵੇਂ ਪਿਓਰੀ ਅਨਾਉਂਸ ਹੋਈ ਹੈ, ਤੀਜੇ ਨੰਬਰ ਤੇ ਹੈ, ਜਿਵੇਂ ਮੱਲਣ ਅਨਾਉਂਸ ਹੋਈ ਹੈ, ਤੀਜੇ ਨੰਬਰ ਤੇ ਹੈ, ਮਤਲਬ ਕਿ 15-1500 ਵੋਟ ਪਿੱਛੇ।
ਓਵਰਆਲ Punjab ਨੂੰ ਕਿਵੇਂ ਦੇਖਦੇ ਹੋ?
ਸੋ ਓਵਰਆਲ Punjab ਦੀ ਵੀ ਬਹੁਤ ਚੰਗੀ ਪਰਫਾਰਮੈਂਸ ਜਿਹੜੀ ਹੈਗੀ ਆ ਉਹ ਠੀਕ ਹੈ। ਜਿਸ ਪ੍ਰਕਾਰ ਆਮ ਤੌਰ ਤੇ ਜਿਹੜੇ ਨਤੀਜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਹੁੰਦੇ ਆ, ਤੁਸੀਂ ਜੇ ਮਗਰਲੀਆਂ ਚੋਣਾਂ ਇੱਥੋਂ ਦੇਖ ਲਓ ਤਾਂ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿੱਤੇ ਸੀ, ਬਲਾਕ ਸੰਮਤੀ ਅਸੀਂ ਜਿੱਤੇ ਸੀ, ਇੱਕ ਦੋ ਨੂੰ ਛੱਡ ਕੇ, ਅਦਰਵਾਈਜ਼ ਸਾਰੀਆਂ ਅਸੀਂ ਜਿੱਤ ਗਏ ਸੀ। ਵੈਸੇ ਸਰਕਾਰਾਂ ਜਿੱਤ ਜਾਂਦੀਆਂ ਅਮੂਮਨ ਤੌਰ ਤੇ, ਧੱਕੇ ਦੇ ਬਾਵਜੂਦ, ਜ਼ਿਆਦਤੀ ਦੇ ਬਾਵਜੂਦ, ਬੈਲਟ ਪੇਪਰਾਂ ਦੀ ਜਿਹੜੀ ਚਰਚਾ ਸੀ ਕਿ 2-200 ਬੈਲਟ ਪੇਪਰ ਜਿਹੜਾ ਆ ਗਿਆ ਹੈ, ਪਾਤੇ ਹੈ, ਕਈ ਬੈਲਟ ਪੇਪਰ ਕਈ ਮੀਡੀਆ ਵਾਲਿਆਂ ਨੇ ਪਹਿਲਾਂ ਵੀ ਵਿਖਾਏ ਕਿ ਉਹ ਮਾਰਕੀਟ 'ਚ ਆ ਗਏ ਸੀ। ਉਹਨਾਂ ਤਮਾਮ ਚਰਚਾਵਾਂ ਦੇ ਬਾਅਦ ਸੋਹਣਾ ਸਾਨੂੰ ਕੰਮ ਲੱਗ ਰਿਹਾ। ਵਾਹਿਗੁਰੂ ਕਿਰਪਾ ਕਰੇ। ਹੁਣ ਜੇ ਗਿਣਤੀ ਮਿੰਤੀ ਦੇ ਵਿੱਚ, ਕਿਉਂਕਿ ਦੇਰੀ ਬੜੀ ਕਰ ਰਹੇ ਆ, ਰਾਤ ਦੇ 12-1 ਵੱਜ ਜਾਣਗੇ ਇਸ ਹਿਸਾਬ ਨਾਲ, ਸੋ ਕਈ ਵਾਰੀ ਰਿਜ਼ਲਟ ਬਦਲੇ ਜਾਂਦੇ ਆ ਮੌਕੇ ਤੇ।
Akali Dal ਦੀ ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ? ਡਾਇਨਾਸੌਰ ਫੇਰ ਆ ਗਏ ਕਹਿੰਦੇ।
ਨਹੀਂ, ਡਾਇਨਾਸੌਰ ਜਿਹੜੇ ਆ ਗਏ ਜਾਂ ਨਹੀਂ ਆ ਗਏ, ਮੈਂ ਐਵੇਂ ਮਜ਼ਾਕੀਆ ਗੱਲ ਨਹੀਂ ਕਰੂੰਗਾ। ਅਗਰ Akali Dal ਪਰਫਾਰਮ ਠੀਕ ਕਰੇਗਾ ਤਾਂ ਇਹ ਸਾਡੇ ਵਾਸਤੇ ਬਿਹਤਰੀਨ ਹੈ। ਤੁਸੀਂ ਦੇਖੋ, ਜੇ Akali Dal ਪਰਫਾਰਮ ਕਰਦਾ ਗਿੱਦੜ ਵਿੱਚ, ਜੇ Akali Dal ਆਪਣਾ ਚੁਣਾਵ ਚਿੰਨ੍ਹ ਤੇ ਬੰਦਾ ਲੜਾਉਂਦਾ ਤਾਂ Congress ਅਸੀਂ ਬਾਈ ਇਲੈਕਸ਼ਨ ਵੀ ਇੱਥੇ ਜਿੱਤਦੇ। ਹੋਇਆ ਕੀ ਕਿ Akali Dal ਨੇ ਆਪਣਾ ਸਿੰਬਲ ਤੇ ਬੰਦਾ ਹੀ ਨਹੀਂ ਸੀ। ਅੱਜ ਮੱਲਣ ਦੇ ਹਾਲਾਤ ਕੀ ਹੋਏ? ਜਿੱਥੇ ਅਸੀਂ 1500 ਵੋਟ ਘਟ ਗਏ ਸੀ, ਉੱਥੇ ਅੱਜ 1500 ਵੋਟ Akali Dal ਘਟ ਗਿਆ। ਸੋ ਕਹਿਣ ਦਾ ਮਤਲਬ ਹੈ, ਜੇ Akali Dal ਮੁਕਤਸਰ 'ਚ ਪਰਫਾਰਮ ਨਹੀਂ ਕਰੇਗਾ, ਜਿੱਥੇ ਉਹਨਾਂ ਦਾ ਗ੍ਰਹਿ ਖੇਤਰ ਹੈ ਔਰ 50 ਸਾਲਾਂ ਦਾ ਗੜ੍ਹ ਰਿਹਾ ਹੈ, ਲੰਬੀ, ਮੁਕਤਸਰ, ਮਲੋਟ, ਗਿੱਦੜਬਾਹਾ, ਤੇ ਫਿਰ ਹੋਰ ਕਿੱਥੇ ਪਰਫਾਰਮ ਕਰੇਗਾ? So for us to be very honest, ਸਾਨੂੰ ਇਹ ਲੱਗਦਾ ਹੈ ਕਿ Akali Dal ਪਰਫਾਰਮ ਕਰੇ, ਜਮਾ ਮਰਿਆ ਪਿਆ ਹੈ।
ਇਹ ਇੱਕ ਸੀਟ ਨਾਲ ਆ ਗਈ, ਚਾਰ ਸੀਟਾਂ Akali Dal ਉੱਡ ਗਿਆ ਸੀਗਾ, ਬਾਈ ਇਲੈਕਸ਼ਨ 'ਚ ਲੜਿਆ ਹੀ ਨਹੀਂ। ਸੋ ਇੱਕ ਸੀਟ ਤਰਨ ਤਾਰਨ ਤੇ ਜਾਂ ਬਲਾਕ ਸੰਮਤੀ ਨਾਲ ਜਿੱਤਣ ਨਾਲ ਨਹੀਂ ਕਹਿ ਸਕਦੇ ਡਾਇਨਾਸੌਰ ਆ ਗਏ ਜਾਂ, ਕਿਉਂਕਿ 15 ਦਿਨਾਂ ਦਾ ਰੁਝਾਨ ਬਦਲ ਜਾਂਦਾ। ਸੋ ਪਰ Akali Dal ਦਾ ਪਰਫਾਰਮ ਕਰਨਾ Congress ਪਾਰਟੀ ਦੇ ਵਾਸਤੇ ਬਿਹਤਰੀਨ ਹੈ।
ਸੁਖਬੀਰ ਦੇ ਐਲਾਨ ਦਾ ਕਿੰਨਾ ਇਫੈਕਟ ਪਿਆ ਜੀ ਗਿੱਦੜਬਾਹਾ ਚ, ਕੋਈ ਲੱਗਦਾ ਤੁਹਾਨੂੰ?
ਵੀਰ ਦਾ ਗਿੱਦੜਬਾਹਾ ਤੋਂ ਅਨਾਉਂਸ ਕਰਨਾ ਫਰਕ ਪਿਆ ਇਸ ਚੀਜ਼ ਦਾ? ਗਿੱਦੜਬਾਹਾ ਥੋੜੀ ਅਨਾਉਂਸਮੈਂਟ ਹੋਈ।
ਨਹੀਂ, ਐਲਾਨ ਤਾਂ ਕਰਤਾ ਸੀ, ਪਰ ਐਲਾਨ ਵਾਪਸ ਲੈ ਗਏ। ਮੈਂ ਤੁਹਾਨੂੰ ਕਹਿਣਾ ਕਿ ਉਹ ਤੁਸੀਂ ਕਿਸੇ ਨੇ ਦੱਸਿਆ ਸੀ, ਉਹਨਾਂ ਨੇ ਆਪਣਾ ਪ੍ਰੈਸ ਨੋਟ ਤਾਂ ਵਾਪਸ ਲੈ ਲਿਆ ਸੀ। ਤੇ ਪਰ ਮੈਂ ਤਾਂ ਹੁਣ ਤਾਂ ਉਹਨਾਂ ਨੇ ਆਪ ਐਲਾਨ ਕੀਤਾ, ਉਹ ਵੀ ਮਜ਼ਾਕੀਆ ਤੌਰ ਤੇ, ਤੇ ਪ੍ਰੈਸ ਨੋਟ ਵਾਪਸ ਲੈ ਲਿਆ। ਜਦੋਂ ਮੈਂ ਕਹਿੰਦਾ ਸੀ ਸੁਖਬੀਰ ਜੀ ਜਾਇਓ ਨਾ, ਤੁਸੀਂ ਆਪ ਲੜਿਓ, ਫਿਰ ਮੇਰੀ ਵਾਈਫ ਨਹੀਂ ਲੜੂਗੀ, ਜੇ ਤੁਸੀਂ ਲੜੇ ਤਾਂ ਮੈਂ ਲੜੂੰਗਾ। ਯਾਦ ਹੈ ਯਾਰ, 100%।
ਹੁਣ ਵੀ ਤੁਹਾਡਾ ਉਹੀ ਡਿਸੀਜਨ ਰਹੇਗਾ ਜੀ ਫਿਰ?
ਕਦੇ raja waring ਮੈਦਾਨ ਛੱਡ ਕੇ ਭੱਜਿਆ? Raja waring ਤਾਂ ਹਮੇਸ਼ਾ ਵੱਜਦੇ ਵੱਜ ਮੈਦਾਨ 'ਚ ਲੜਿਆ। ਕੋਈ 4-5 ਵਾਰੀ ਜਿੱਤਿਆ ਭਲਵਾਨ, ਇੱਕ ਅੱਧੀ ਵਾਰੀ ਡਿੱਗ ਪਏ, ਉਹ ਵੀ ਬਾਈ ਇਲੈਕਸ਼ਨ 'ਚ। ਕੋਈ ਮੈਦਾਨ ਛੱਡ ਕੇ ਥੋੜੀ ਕਦੇ ਮੈਂ ਭੱਜਿਆ। ਸੋ ਹਮੇਸ਼ਾ ਜਿੱਥੇ, ਪਰ I think ਇਹ ਜਿਹੜੇ ਚੁਣਾਵ ਹੁੰਦੇ ਆ, ਇੱਕ ਤਰਫਾ ਸਰਕਾਰ ਦਾ ਚੁਣਾਵ।